ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਕਨੇਡਾ ਦੀ ਧਰਤੀ ਤੋਂ ਆਪ ਜੀ ਨੂੰ ਇੱਕ ਨਗਰ ਕੀਰਤਨ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਜਿੱਥੇ ਅੱਜ ਮੀਰੀ ਪੀਰੀ ਦਿਵਸ ਦੇ ਸੰਬੰਧ ਦੇ ਵਿੱਚ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ, ਜੋ ਕਿ ਸਕਾਟ ਰੋਡ ਇੱਕ ਸੌ ਵੀਹ ਨੰਬਰ ਦੇ ਉੱਤੇ ਸਥਿਤ ਹੈ, ਜਿੱਥੇ ਇਹ ਉਹੀ ਗੁਰੂ ਘਰ ਹੈ ਜਿੱਥੇ ਅ, ਪਿਛਲੇ ਦਿਨੀ ਭਾਈ ਨਿੱਜਰ ਦਾ ਸਰੇਆਮ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਤੇ ਸੰਸਦ ਦੇ ਵਿੱਚ ਇਸ ਸਮੇਂ ਦੇ ਜਿਹੜੇ ਅ, ਪ੍ਰਧਾਨ ਮੰਤਰੀ ਨੇ ਦੇਸ਼ ਦੇ ਅ, ਜਸਟਿਨ ਟਰੂਡੋ, ਉਹਨਾਂ ਦੁਆਰਾ ਵੀ ਜਿੱਥੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ। ਸੋ ਅੱਜ ਉਸੇ ਗੁਰੂ ਘਰ ਦੇ ਵਿੱਚੋਂ ਅੱਜ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਹੈ ਉਹ ਸਜਾਇਆ ਗਿਆ ਹੈ। ਇੱਕ ਵਾਰ ਪਿੱਛੇ ਦੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਹੋਏ, ਕਿੰਨੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਅ, ਜਿਹੜੀ ਅੱਜ ਸੰਗਤ ਹੈ ਉਹ ਇਸ ਨਗਰ ਕੀਰਤਨ ਦਾ ਹਿੱਸਾ ਬਣਨ ਜਾ ਰਹੀ ਹੈ ਤੇ ਗੁਰੂ ਸਾਹਿਬ ਦੀ ਪਾਲਕੀ ਹੈ ਜਿਹੜੀ ਉਹ ਥੋੜੀ ਪਿੱਛੇ ਹੈ ਤੇ ਉਸ ਦੇ ਨਾਲ ਹੀ ਜਿਹੜੇ ਆਪਣੇ ਇੱਥੋਂ ਦੀ ਲੋਕਲ ਪੁਲਿਸ ਹੈ ਉਸ ਦੀਆਂ ਤਸਵੀਰਾਂ ਵੀ ਦਿਖਾ ਦਿਓ ਜੀ ਵੀ ਇਹ ਵੀ ਡਿਊਟੀ ਦੇ ਉੱਤੇ ਤਾਇਨਾਤ ਹੈ ਤੇ ਦੂਸਰੇ ਪਾਸੇ ਅ, ਪੂਰੀਆਂ ਸੇਵਾਵਾਂ ਜਿਹੜੀਆਂ ਦਿੱਤੀਆਂ ਨੇ। ਪੁਲਿਸ ਦੀ ਜਿਹੜੀ ਸਿਕਿਉਰਿਟੀ ਵੈਨਸ ਨੇ ਉਹ ਨਾਲ ਦੀ ਨਾਲ ਜਿਹੜੀਆਂ ਚੱਲ ਰਹੀਆਂ ਨੇ ਅੱਗੇ ਤੇ ਉਸ ਤੋਂ ਬਾਅਦ ਜਿਹੜੇ ਖਾਲਸਾਈ ਨਿਸ਼ਾਨ ਨੇ, ਸ਼ਸਤਰ ਦਾ ਪ੍ਰਦਰਸ਼ਨ ਹੈ, ਭਾਈ ਸਾਹਿਬ ਭਾਈ ਜਗਜੀਤ ਸਿੰਘ ਖਾਲਸਾ ਉਹਨਾਂ ਦੀ ਟੀਮ ਹੈ ਜਿਹੜੀ ਇੱਥੇ ਸ਼ਸਤਰ ਦਾ ਪ੍ਰਦਰਸ਼ਨ ਕਰ ਰਹੀ ਹੈ। ਨਾਲ ਹੀ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਅਤੇ ਦਾ ਵਰਲਡ ਗੱਤਕਾ ਫੈਡਰੇਸ਼ਨ ਦੇ ਜਿਹੜੇ ਖਿਡਾਰੀ ਨੇ ਉਹ ਅੱਜ ਇਸ ਨਗਰ ਕੀਰਤਨ ਦੇ ਵਿੱਚ ਅ, ਖਾਲਸਾਈ ਨਿਸ਼ਾਨ ਨੇ ਜਿਹੜੇ ਉਹ ਜ਼ਰੂਰ ਦਿਖਾ ਦਿਓ ਜੀ ਇੱਕ ਵਾਰ। ਜਿਹੜੇ ਨਿਸ਼ਾਨ ਨੇ, ਪੁਰਾਤਨ ਆਪਣੇ ਨਿਸ਼ਾਨ ਨੇ, ਉਹ ਨਿਸ਼ਾਨ ਅ, ਸਭ ਤੋਂ ਅੱਗੇ ਚੱਲ ਰਹੇ ਨੇ ਤੇ ਉਸ ਤੋਂ ਨਾਲ ਹੀ ਪਿੱਛੇ ਜੇਕਰ ਥੋੜਾ ਜਿਹਾ ਅੱਗੇ ਕਰਕੇ ਦਿਖਾ ਦਿਓ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਜਿਹੜੀ ਪਹੁੰਚੀ ਹੋਈ ਹੈ ਤੇ ਕਾਫੀ ਜ਼ਿਆਦਾ ਉਤਸ਼ਾਹ ਸੰਗਤ ਦੇ ਵਿੱਚ ਦੇਖਣ ਨੂੰ ਵੀ ਮਿਲ ਰਿਹਾ। ਤੇ ਇਸ ਦੇ ਨਾਲ ਤੁਹਾਨੂੰ ਹੋਰ ਵੀ ਜਿਹੜੀਆਂ ਤਸਵੀਰਾਂ ਨੇ ਇਸ ਨਗਰ ਕੀਰਤਨ ਦੀਆਂ ਸਾਂਝੀਆਂ ਕਰਾਂਗੇ ਤੇ ਹਰ ਇੱਕ ਜਗ੍ਹਾ ਦੇ ਉੱਤੇ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ, ਜਿੱਥੇ ਆਪਣੇ ਸ- ਮੱਕੀ ਦੀ ਰੋਟੀ ਸਰੋਂ ਦਾ ਸਾਗ ਕਾਫੀ ਫੇਮਸ ਆ ਤੇ ਅੱਜ ਇੱਥੇ ਲੰਗਰ ਦੇ ਵਿੱਚ ਮੱਕੀ ਦੀ ਰੋਟੀ ਸਰੋਂ ਦਾ ਸਾਗ ਵੀ ਹੈ ਜਿਹੜਾ ਉਹ ਵਰਤਾਇਆ ਜਾ ਰਿਹਾ ਤੇ ਹੋਰ ਕਾਫੀ ਤਰ੍ਹਾਂ ਦੇ ਸੰਗਤ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਾਵਾਂਗੇ ਪਾਲਕੀ ਸਾਹਿਬ ਦੇ, ਪਾਲਕੀ ਸਾਹਿਬ ਦੇ ਨਾਲ ਨਾਲ ਤੁਹਾਨੂੰ ਬਾਕੀ ਸੰਗਤ ਦੇ ਵੀ ਦਰਸ਼ਨ ਕਰਾਵਾਂਗੇ ਤੇ ਜਿਹੜੇ ਸ਼ਾਸਤਰ ਵਿੱਦਿਆ ਦਾ ਪ੍ਰਦਰਸ਼ਨ ਹੈ ਉਸ ਦੇ ਵੀ ਦਰਸ਼ਨ ਕਰਾਵਾਂਗੇ। ਸੋ ਲੋ ਵੀ ਜਿੰਨੇ ਵੀ ਅ, ਆਪਣੇ ਪੰਜਾਬੀ ਵੀਰ ਆ ਸਾਰੇ ਹੀ ਗੁਰੂ ਘਰ ਦੇ ਲਈ ਜਾ ਰਹੇ ਨੇ। ਇਹ ਲੱਗਦਾ ਹੀ ਨਹੀਂ ਇੱਥੇ ਵੀ ਆਪਾਂ ਕੈਨੇਡਾ 'ਚ, ਇੱਕ ਤਰ੍ਹਾਂ ਪੰਜਾਬ ਹੀ ਬਣਿਆ ਪਿਆ। ਨਗਰ ਕੀਰਤਨ ਦੇ ਦਰਸ਼ਨ ਆ ਜਿਹੜੇ ਤੁਹਾਨੂੰ ਕਰਵਾ ਰਹੇ ਹਾਂ ਕੈਨੇਡਾ ਦੀ ਧਰਤੀ ਤੋਂ। ਸਰੀ ਸ਼ਹਿਰ ਦੇ ਵਿੱਚ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਤੋਂ ਜਿਹੜਾ ਇਹ ਨਗਰ ਕੀਰਤਨ ਆਰੰਭ ਹੋਇਆ। ਸੋ ਇੱਥੇ ਵੀ ਅ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਨਗਰ ਕੀਰਤਨ ਦੇ ਵਿੱਚ ਜਿੱਥੇ ਅ, ਸਾਰਿਆਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਲੇਕਿਨ ਕਈ ਜਗ੍ਹਾ ਦੇ ਉੱਤੇ ਜਿਹੜੀ ਹੁੱਲੜਬਾਜ਼ੀ ਬਹੁਤ ਹੁੰਦੀ ਹੈ ਆਪਣੇ ਪੰਜਾਬ ਦੇ ਵਿੱਚ ਜਦੋਂ ਕਰਦੇ ਆ, ਤਾਂ ਇੱਥੇ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਕੀਰਤਨ ਕਰਦੇ ਦਿਖਾਈ ਦੇ ਰਹੇ ਨੇ।
ਸੋ ਖਾਲਿਸਤਾਨ ਨੂੰ ਦਿਖਾਉਂਦੀ ਹੋਈ ਇੱਕ ਜਿਹੜੀ ਪ੍ਰਦਰਸ਼ਨੀ ਆ, ਉਹ ਕੀਤੀ ਗਈ ਹੈ, ਜਿੱਥੇ ਕੌਮ ਦੇ ਸ਼ਹੀਦ ਹੋਏ ਨੇ ਜਿਹੜੇ, ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਅ, ਭਾਈ ਹਰਦੀਪ ਸਿੰਘ ਜੀ ਨਿੱਜਰ। ਅ, ਇੱਥੇ ਇਹ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ ਕਿ ਜਿਹੜੇ ਗੁਰੂ ਘਰ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਹੈ, ਇਹ ਉਹੀ ਗੁਰੂ ਘਰ ਹੈ ਜਿੱਥੇ ਭਾਈ ਨਿੱਜਰ ਜੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ।
ਅਰਦਾਸ ਵਡ ਕੀ ਅਰਸ ਕੀ।
ਸੋ ਨਗਰ ਕੀਰਤਨ ਦੀਆਂ ਸਿੱਧੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਵਿਦੇਸ਼ਾਂ ਦੀ ਧਰਤੀ ਤੋਂ। ਸੋ ਸੰਗਤ ਦਾ ਜਿਹੜਾ ਪਿਆਰ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਸੰਗਤ ਆ ਜਿਹੜੀ ਉਹ ਪੈਦਲ ਆ ਜਿਹੜੀ ਨਾਲ ਨਾਲ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ। ਗੁਰੂ ਸਾਹਿਬ ਦੀ ਪਾਲਕੀ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜੀ ਅ, ਸਜਾਈ ਹੋਈ ਪਾਲਕੀ ਹੈ, ਉਸ ਦੇ ਦਰਸ਼ਨ ਨਜ਼ਾਰੇ ਤੁਹਾਨੂੰ ਕਰਵਾ ਰਹੇ ਹਾਂ।
ਦਲ ਭੰਜਨ ਗੁਰ ਸੂਰਮਾ। ਦਲ ਭੰਜਨ ਗੁਰ ਸੂਰਮਾ।
ਸੋ ਗੁਰੂ ਸਾਹਿਬ ਦੀ ਸੁੰਦਰ ਪਾਲਕੀ ਦੇ ਦਰਸ਼ਨ ਦੀਦਾਰੇ ਤੁਹਾਨੂੰ ਕਰਵਾ ਰਹੇ ਹਾਂ। ਗੁਰੂ ਸਾਹਿਬ ਦੇ ਪੰਜ ਪਿਆਰੇ ਅ, ਸਜੇ ਹੋਏ ਨੇ ਬਾਣਿਆਂ ਦੇ ਵਿੱਚ। ਨਾਲ ਹੀ ਕੈਨੇਡਾ ਜਿਹੜਾ ਫਲੈਗ ਹੈ, ਉਹ ਵੀ ਨਾਲ ਨਾਲ ਝੁਲਾਇਆ ਜਾ ਰਿਹਾ। ਝੁਲਾਇਆ ਵੀ ਕਿਉਂ ਨਾ ਜਾਵੇ, ਕਿਉਂਕਿ
ਦਸਤਾਰ ਲੈ ਕੇ ਆਓ ਅਤੇ ਸ੍ਰੀ ਸਾਹਿਬ ਲੈ ਕੇ ਆਓ। ਬਾਬਾ ਬੁੱਢਾ ਜੀ ਦੋ ਕਿਰਪਾਨਾਂ ਲੈ ਕੇ ਆਏ ਨੇ ਮੀਰੀ ਤੇ ਪੀਰੀ ਦੀਆਂ, ਅਤੇ ਉਹ ਆ ਕੇ ਪਹਿਨਾਈਆਂ ਗਈਆਂ ਨੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਨਾਲ। ਹਰਗੋਬਿੰਦ ਸਾਹਿਬ ਜੀ ਮਹਾਰਾਜ।
ਸੋ ਬਹੁਤ ਜ਼ਿਆਦਾ ਪਿਆਰ ਆ ਜਿਹੜਾ ਸੰਗਤਾਂ ਦਾ ਇੱਥੇ ਅੱਜ ਦੇਖਣ ਨੂੰ ਮਿਲ ਰਿਹਾ ਹੈ।
ਸੋ ਪਾਣੀ ਛਿੜਕਣ ਵਾਲੀ ਜਿਹੜੀ ਮਸ਼ੀਨ ਆ ਅੱਗੇ ਅੱਗੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਬੜਾ ਵਧੀਆ ਅਰੇਂਜਮੈਂਟ ਆ ਇਸ ਦਾ ਵੀ ਜਿਹੜਾ ਕੀਤਾ ਹੋਇਆ ਹੈ। ਹਰ ਇੱਕ ਜਗ੍ਹਾ ਦੇ ਉੱਤੇ ਲੰਗਰ ਜਿਹੜੇ ਲਗਾਏ ਗਏ ਨੇ, ਵੱਖ-ਵੱਖ ਤਰ੍ਹਾਂ ਦੇ ਲੰਗਰ। ਸੋ ਛੋਟੇ ਛੋਟੇ ਭੁਜੰਗੀ ਨੇ ਜਿਹੜੇ ਉਹ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਜਿਹੜਾ ਉਹ ਦਿਖਾ ਰਹੇ ਨੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ, ਜਿੱਥੇ ਕਨੇਡਾ ਦੀ ਧਰਤੀ ਦੇ ਉੱਤੇ ਸਿੱਖ ਸ਼ਸਤਰ ਵਿੱਦਿਆ ਦੁਆਰਾ ਜਿਹੜੇ ਗੱਤਕੇ ਦੇ ਜੌਹਰ ਨੇ ਉਹ ਵਿਖਾਏ ਜਾ ਰਹੇ ਨੇ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਅੱਗੇ ਵਧਦੇ ਰਹਾਂਗੇ, ਉਸੇ ਤਰ੍ਹਾਂ ਸਿੰਘਾਂ ਦੇ ਪ੍ਰਦਰਸ਼ਨ ਨੇ, ਕਿਸ ਤਰ੍ਹਾਂ ਗੱਤਕੇ ਦੇ ਜੌਹਰ ਨੇ, ਉਹ ਵੀ ਦਿਖਾਵਾਂਗੇ। ਸੋ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਖਾਲਸਾ, ਜਿਹੜੇ ਕਿ ਗੱਤਕਾ ਦੀ ਸੇਵਾ ਨਿਭਾਉਂਦੇ ਨੇ ਕੈਨੇਡਾ ਦੀ ਧਰਤੀ ਦੇ ਉੱਤੇ, ਉਹ ਆਪਣੇ ਜਥੇ ਦੇ ਨਾਲ ਪਹੁੰਚੇ ਹੋਏ ਨੇ। ਸੋ ਕਿਰਪਾਨ ਢਾਲ ਦਾ ਪ੍ਰਦਰਸ਼ਨ ਹੈ ਜਿਹੜਾ ਸਿੰਘਾਂ ਦੁਆਰਾ ਕੀਤਾ ਜਾ ਰਿਹਾ ਹੈ। ਬਹੁਤ ਵਧੀਆ ਚੜ੍ਹਦੀ ਕਲਾ ਵਾਲੇ ਪ੍ਰਦਰਸ਼ਨ ਜਿਹੜੇ ਸ਼ਾਸਤਰ ਵਿੱਦਿਆ ਦੇ ਉਹ ਦਿਖਾਏ ਜਾ ਰਹੇ ਨੇ, ਜਿੱਥੇ ਸ਼੍ਰੋਮਣੀ ਸਿੱਖ ਸ਼ਾਸਤਰ ਵਿੱਦਿਆ ਕੌਂਸਲ ਅਤੇ ਦਾ ਵਰਲਡ ਗੱਤਕਾ ਫੈਡਰੇਸ਼ਨ ਦੇ ਜੁਝਾਰੂ ਨੇ ਜਿਹੜੇ ਉਹ ਅੱਜ ਨਗਰ ਕੀਰਤਨਾਂ ਦੇ ਵਿੱਚ ਸਿੱਖ ਸ਼ਾਸਤਰ ਵਿੱਦਿਆ ਦਾ ਜੌਹਰ ਹੈ ਜਿਹੜਾ ਉਹ ਦਿਖਾ ਰਹੇ ਨੇ। ਫਰੀ ਸੋਟੀ ਦੀ ਜਿਹੜੀ ਖੇਡ ਹੈ ਉਸ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਫਰੀ ਸੋਟੀ ਦੀ ਖੇਡ ਹੈ ਜੇ ਕਿ ਜਿਸ ਨੂੰ ਕਿ ਸੋਟੀ, ਜਿਸ ਨੂੰ ਗੱਤਕੇ ਦਾ ਨਾਮ ਦਾ ਕਿਹਾ ਜਾਂਦਾ ਹੈ, ਜਿਸ ਨੂੰ ਗੱਤਕਾ ਕਿਹਾ ਜਾਂਦਾ ਹੈ। ਸੰਗਤ ਜੀ, ਤੁਸੀਂ ਆਪ ਦੇਖੋ ਵੀ ਕਿੰਨਾ ਜ਼ਿਆਦਾ ਬੱਚਿਆਂ ਦੇ ਵਿੱਚ ਉਤਸ਼ਾਹ ਹੈ ਜਿਹੜਾ ਉਹ ਵਿਦੇਸ਼ਾਂ ਦੀ ਧਰਤੀ ਵਿੱਚ ਵੀ ਗੱਤਕੇ ਦਾ ਜਿਹੜਾ ਪਿਆਰ ਹੈ ਸੰਗਤ ਦੇ ਵਿੱਚ ਉਹ ਦੇਖਣ ਨੂੰ ਮਿਲ ਰਿਹਾ ਹੈ।
ਆਖਰੀ ਸੀ ਦਮ ਸਿੱਖ ਰਾਜ ਦਾ, ਅਜੀਤ ਸਿੰਘ ਦਾ ਮੁੜ ਜਾਣਾ ਲਿਖਿਆ।
ਨਿਕਾਲੀ ਮਾਰਦੀ ਜਗ ਯਾਦ ਰੱਖੂਗਾ ਦੇਖਿਓ, ਕੀ ਜਗ ਯਾਦ ਰੱਖੂਗਾ ਦੇਖਿਓ, ਆ ਸਮਾਂ ਤੇ ਇਹ ਤਰੀਕ ਪਿਤਾ ਜੀ।
ਸੋ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ।
ਇੱਕ ਟੁਣਕਦੀ ਹੋਈ ਤੁਣਕਾ ਨਹੀਂ ਵਿਛ ਵਿਛ ਕੇ ਰਹਿੰਦਾ ਅਨੰਦਪੁਰ ਦਾ।
ਚਾ ਚੜਿਆ ਪਟਨਿਆਂ ਪੌਂਟਿਆਂ ਨੂੰ, ਫੜ ਕੰਬਿਆ ਬਨਸਪਤੀ ਮੌਲ ਉੱਠੀ, ਡੋਲੇ ਫੜ ਕੇ ਖੂਨ ਦੇ ਵੇਗ ਬਦਲੇ ਤੇ ਜਵਾਨੀ ਪੰਜਾਬ ਦੀ ਖੋਲੀ।
ਜਦ ਪਾਉਂਦਾ ਹੱਥ ਸ਼ਮਸ਼ੀਰਾਂ ਨੂੰ।
ਹੋਇਓ ਤੋਂ ਜਫਰਨਾਮੇ ਦੇ ਲੋਕਾਂ ਜਿਹੜੇ ਨੇ ਹਵਾਲੇ ਉਹਨੂੰ ਪੜ੍ਹ।
ਕਦੇ ਸੂਲੀਆਂ ਤੇ, ਕਦੇ ਚਰਖੜੀਆਂ ਤੇ, ਕਦੇ ਤੀਰ ਤੇ, ਕਦੇ ਤਫੰਗ ਬਣ ਕੇ। ਅਸੀਂ ਜੰਮੇ ਤਾਂ ਸ਼ਮਾ ਨੂੰ ਨੂਰ ਚੜਿਆ, ਅਸੀਂ ਜੰਮੇ ਤਾਂ ਸ਼ਮਾ ਨੂੰ ਨੂਰ ਚੜਿਆ, ਸੜੀਏ ਕਿਵੇਂ ਨਾ ਅਸੀਂ ਪਤੰਗ ਬਣ ਕੇ। ਮੌਤ ਸੁੰਦਰ ਸੁਹਾਗਣ ਏ ਖਾਲਸੇ ਦੀ, ਜਿਉਂਦੀ ਅੰਗ ਬਣ ਕੇ ਤੇ ਮਰਦੀ ਸੱਗ ਬਣ ਕੇ। ਪੰਜਾਂ ਪਾਤਸ਼ਾਹੀਆਂ ਨੇ ਆਪਣਾ ਜੀਵਨ ਬੜੀ ਸ਼ਾਂਤੀ ਅਤੇ ਪਿਆਰ ਨਾਲ ਬਤੀਤ ਕੀਤਾ, ਪਰ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪਈ ਤਾਂ ਪੰਜਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਮਹਿਸੂਸ ਕੀਤਾ ਕਿ ਹੁਣ ਉਹ ਸਮਾਂ ਆ ਗਿਆ ਕਿ ਅਸੀਂ ਸ਼ਸਤਰ ਨੂੰ ਹੱਥ ਪਾ ਲਈਏ। ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਹੈ ਕਿ ਚੁਕਾਰ ਅੱਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ ਕਿ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਤਾਂ ਉਦੋਂ ਜਿਹੜਾ ਸ਼ਸਤਰ ਨੂੰ ਹੱਥ ਪਾਣਾ ਲਾਜ਼ਮੀ ਨਹੀਂ, ਜ਼ਰੂਰੀ ਹੈ। ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਮੀਰੀ ਰਾਜ, ਸ਼ਾਸਨ ਅਤੇ ਸ਼ਕਤੀ ਦੀ ਪ੍ਰਤੀਕ ਸੀ, ਪੀਰੀ ਸੀ ਉਹ ਜਿਹੜੀ ਸ਼ਾਂਤੀ, ਧਰਮ ਅਤੇ ਪਿਆਰ ਦੀ ਪ੍ਰਤੀਕ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਦੋਨੇ ਚੀਜ਼ਾਂ ਨੂੰ ਨਾਲ ਚਲਾ ਕੇ ਇੱਕ ਵੱਖਰਾ ਹੀ ਧਰਮ ਸਿਰਜ ਦਿੱਤਾ। ਤੇ ਇਹ ਜਿਹੜੀ ਅਤੀਤ ਤੋਂ ਜਿਹੜੀ ਸ਼ਖਸੀਅਤ ਸੀ, ਇੰਨੀ ਮਹਾਨ ਅਤੇ ਇੰਨੀ ਭਾਰੀ ਸੀ ਕਿ ਤਾਂ ਹੀ ਉਹਨਾਂ ਨੂੰ ਕਿਹਾ ਜਾਂਦਾ ਹੈ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਪਾਰੀ।
ਜਾਣੀ ਐ ਗੁਰਾਂ ਦੇ ਵਾਸਤੇ, ਇਹ ਤਾਂ ਜੋੜੀ ਮੈਂ ਜਾਣੀ ਐ ਗੁਰਾਂ ਦੇ ਵਾਸਤੇ, ਇਹ ਤਾਂ ਜੋੜੀ ਮੈਂ ਜਾਣੀ ਐ ਗੁਰਾਂ ਦੇ ਵਾਸਤੇ, ਇਹ ਤਾਂ ਜੋੜੀ ਮੈਂ ਜਾਣੀ ਐ ਗੁਰਾਂ ਦੇ ਵਾਸਤੇ।
ਆਏ ਸਵਾਲ ਜਵਾਬ ਹੋ ਰਹੇ ਹੈ। ਗੁਰੂ ਦੀਆਂ ਲਾਡਲੀਆਂ ਫੌਜਾਂ, ਦਸ਼ਮੇਸ਼ ਪਿਤਾ ਦੇ ਲਾਲ, ਪੰਜਵਾਂ ਪੁੱਤ ਖਾਲਸਾ ਗੱਤਕੇ ਦੇ ਜੌਹਰ ਦਿਖਾ ਰਹੇ ਹੈ। ਇੱਕ ਖੁਸ਼ੀ ਦਾ ਜੈਕਾਰਾ ਆਪਾਂ ਇਹਨਾਂ ਵਾਸਤੇ ਲਾਈਏ। ਬੋਲੇ ਸੋ ਨਿਹਾਲ। ਸ਼੍ਰੀ ਅਕਾਲ।
ਸੰਗਤ ਜੀ, ਬਿਲਕੁਲ ਸਮਾਪਤੀ ਦੇ ਉੱਤੇ ਨਗਰ ਕੀਰਤਨ ਪਹੁੰਚ ਚੁੱਕਿਆ ਹੈ ਤੇ ਸੰਗਤ ਦਾ ਠਾਠਾ ਮਾਰਦਾ ਇਕੱਠ ਖੁਦ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਕਿੰਨੇ ਜ਼ਿਆਦਾ ਪੰਜਾਬੀ ਜਿਹੜੇ ਇਸ ਦੇਸ਼ ਦੇ ਵਿੱਚ ਰਹਿੰਦੇ ਨੇ, ਸਰੀ ਇਲਾਕੇ ਦੇ ਵਿੱਚ ਰਹਿੰਦੇ ਨੇ, ਜਿੱਥੇ ਸਰੀ ਨੂੰ ਅ, ਦੂਸਰਾ ਛੋਟਾ ਪੰਜਾਬ ਕਿਹਾ ਜਾਂਦਾ ਹੈ। ਤੇ ਨਾਲ ਹੀ ਜਿਹੜੀ ਵੱਡੀ ਤੁਹਾਨੂੰ ਇੱਕ ਹੋਰ ਗੱਲ ਸਾਹਮਣੇ ਦਿਖਾ ਰਹੇ ਹਾਂ ਕਿ ਜਿਹੜੇ ਆਪਣੇ ਪੰਜਾਬੀ ਵੀਰ ਨੇ ਕੈਨੇਡਾ ਪੁਲਿਸ ਦੇ ਵਿੱਚ ਡਿਊਟੀਆਂ ਨਿਭਾ ਰਹੇ ਨੇ, ਉਹ ਵੀ ਬੇਸ਼ੱਕ ਦੀ ਪ੍ਰਸ਼ਾਸਨਿਕ ਤੌਰ ਤੇ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਤੇ ਬੜੇ ਸਮੂਥ ਵੇ ਦੇ ਨਾਲ ਪੁਲਿਸ ਦੀਆਂ ਦੋ ਗੱਡੀਆਂ ਅੱਗੇ ਲੱਗੀਆਂ ਹੋਈਆਂ ਨੇ ਤੇ ਇਸ ਦੇ ਮਗਰ ਜਿੰਨੀ ਵੀ ਸ਼ਾਸਤਰਾਂ ਵਾਲੀ ਗੱਡੀ ਆ ਤੇ ਉਸ ਤੋਂ ਬਿਲਕੁਲ ਪਿੱਛੇ ਪੰਜ ਨਿਸ਼ਾਨਚੀ ਦੇ ਪੰਜ ਪਿਆਰੇ ਤੇ ਨਾਲ ਗੁਰੂ ਮਹਾਰਾਜ ਦੀ ਸੁੰਦਰ ਪਾਲਕੀ ਹੈ ਜਿਹੜੀ ਉਹ ਨਾਲ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਪੰਜ ਪਿਆਰਿਆਂ ਦੀ ਰਹਿਨਮਾਈ ਹੇਠ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਹੜਾ ਅੱਜ ਦਾ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਅਲੌਕਿਕ ਨਗਰ ਕੀਰਤਨ ਸਰੀ ਵਿਖੇ ਸਜਾਇਆ ਗਿਆ ਹੈ, ਉਸ ਦੇ ਦਰਸ਼ਨ ਦੀਦਾਰੇ ਆਪ ਸਭ ਨਾਲ, ਪੰਜਾਬ ਨਿਵਾਸੀਆਂ ਨਾਲ ਤੇ ਦੇਸ਼ ਦੁਨੀਆ ਦੇ ਸਾਡੇ ਸਰੋਤਿਆਂ ਦੇ ਨਾਲ ਸਾਂਝੇ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਹੈ ਜਿਹੜੀ ਉਹ ਦਿਖ ਰਹੀ ਹੈ। ਤੇ ਇਹ ਇੱਕ ਵਾਰ ਫੇਰ ਤੋਂ ਮੈਂ ਦੱਸਣਾ ਚਾਹਾਂਗਾ ਕਿ ਉਹੀ ਗੁਰੂ ਘਰ ਹੈ ਜਿੱਥੇ ਭਾਈ ਨਿੱਜਰ ਦਾ ਸਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਦੇ ਇਸ ਨਗਰ ਕੀਰਤਨ ਦੇ ਵਿੱਚ ਵੀ ਵੱਖ-ਵੱਖ ਗੱਡੀਆਂ ਦੇ ਉੱਤੇ ਵੱਖ-ਵੱਖ ਟੀ-ਸ਼ਰਟਾਂ ਜੋ ਲੋਕਾਂ ਦੁਆਰਾ ਪਹਿਨੀਆਂ ਗਈਆਂ ਸਨ, ਉਹਨਾਂ ਦੇ ਉੱਤੇ ਭਾਈ ਸਾਹਿਬ ਨੂੰ ਸ਼ਰਧਾਂਜਲੀ ਵੀ ਇੱਕ ਤਰ੍ਹਾਂ ਦਿੱਤੀ ਜਾ ਰਹੀ ਸੀ ਨਾਲ ਦੀ ਨਾਲ, ਕਿਉਂਕਿ ਬਹੁਤ ਲੋਕੀ ਸੀ ਜਿਹੜੇ ਭਾਈ ਸਾਹਿਬ ਨੂੰ ਪਿਆਰ ਕਰਦੇ ਸੀ ਤੇ ਕਰਦੇ ਨੇ, ਕਰਦੇ ਰਹਿਣਗੇ। ਭਾਈ ਗੁਰਦੀਪ ਸਿੰਘ ਨਿੱਜਰ। ਸੋ ਇਹ ਗੱਡੀ ਹੈ ਜਿਸ ਦੇ ਵਿੱਚ ਸ਼ਾਸਤਰ ਸਜਾਏ ਹੋਏ ਨੇ, ਪਿੱਛੇ ਸ਼ਾਸਤਰ ਵਿੱਦਿਆ ਦੇ ਪ੍ਰਦਰਸ਼ਨ ਨਿਹੰਗ ਸਿੰਘਾਂ ਦੁਆਰਾ ਸ਼੍ਰੋਮਣੀ ਸਿੱਖ ਸ਼ਾਸਤਰ ਵਿੱਦਿਆ ਕੌਂਸਲ ਦੇ ਪ੍ਰਧਾਨ ਭਾਈ ਸਾਹਿਬ ਭਾਈ ਜਗਜੀਤ ਸਿੰਘ ਖਾਲਸਾ ਤੇ ਨਾਲ ਹੀ ਗਈ ਭੁਜੰਗੀ ਦਾ ਵਰਲਡ ਗੱਤਕਾ ਫੈਡਰੇਸ਼ਨ ਦੇ ਜਿਹੜੇ ਸਿੱਖਿਆਰਥੀ ਨੇ ਤੇ ਕੈਂਡੀਡੇਟ ਨੇ, ਉਹ ਜਿਹੜੇ ਸ਼ਾਸਤਰ ਵਿੱਦਿਆ ਦਾ ਪ੍ਰਦਰਸ਼ਨ ਆ ਜਿਹੜਾ ਉਹ ਦਿਖਾਇਆ ਜਾ ਰਿਹਾ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਉਹ ਇੱਥੇ ਲਗਾਏ ਹੋਏ ਨੇ। ਸਿੱਖ ਅਕੈਡਮੀ ਨੇ ਉਹਨਾਂ ਦੁਆਰਾ ਪੜ੍ਹਾਈ ਲਿਖਾਈ ਦੇ ਲਈ ਜਿਹੜੇ ਬੱਚੇ ਜ਼ਰੂਰਤਮੰਦ ਨੇ ਉਹਨਾਂ ਨੂੰ ਪੜ੍ਹਾਈ ਦੇ ਲਈ ਤੇ ਗੋਲ ਗੱਪਿਆਂ ਦਾ, ਪੂਰੀਆਂ ਦਾ, ਹਰ ਇੱਕ ਤਰ੍ਹਾਂ ਦਾ ਲੰਗਰ ਹੈ ਜਿਹੜਾ ਇੱਥੇ ਲਗਾਇਆ ਗਿਆ ਤੇ ਬਿਲਕੁਲ ਸਮਾਪਤੀ ਦੇ ਵੱਲ ਜਿਹੜਾ ਨਗਰ ਕੀਰਤਨ ਆ ਉਹ ਪਹੁੰਚ ਚੁੱਕਿਆ ਹੈ। ਸੋ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਰੀ। ਸੋ ਹੀ ਗੁਰਦੁਆਰਾ ਤੇ ਇਹ ਉਹ ਪਾਰਕਿੰਗ ਜਿੱਥੇ ਭਾਈ ਹਰਦੀਪ ਸਿੰਘ ਨਿੱਜਰ ਜਦੋਂ ਗੁਰੂ ਘਰ ਦੀ ਸੇਵਾ ਸੰਭਾਲ ਕਰਕੇ ਵਾਪਸ ਜਾ ਰਹੇ ਸਨ ਤਾਂ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀ। ਉਹੀ ਗੁਰੂ ਘਰ ਦੀਆਂ ਤਸਵੀਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਇਹ ਸਵੇਰ ਤੋਂ ਨਗਰ ਕੀਰਤਨ ਪ੍ਰਾਰੰਭ ਹੋਏ ਸੀ ਤੇ ਉਸ ਤੋਂ ਉਪਰੰਤ ਹੁਣ ਸ਼ਾਮ ਵੇਲੇ ਜਿਹੜੀ ਸਮਾਪਤੀ ਹੈ ਗੁਰੂ ਘਰ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਭੁਜੰਗ ਫੌਜਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਫੌਜਾਂ, ਗੁਰੂ ਸਾਹਿਬ ਦਾ ਪੰਜਵਾਂ ਪੁੱਤਰ ਖਾਲਸਾ ਜਿਹੜਾ ਸ਼ਾਸਤਰ ਵਿੱਦਿਆ ਦਾ ਇੱਥੇ ਅਖਾੜਾ ਲਗਾਏਗਾ। ਉਸ ਤੋਂ ਉਪਰੰਤ ਗੁਰੂ ਸਾਹਿਬ ਦੀ ਪਾਲਕੀ, ਸੁੰਦਰ ਪਾਲਕੀ ਸਾਹਿਬ ਜਿਹੜੀ ਇੱਥੇ ਆਣਗੇ ਤੇ ਮਹਾਰਾਜ ਦੇ ਸਰੂਪਾਂ ਨੂੰ ਗੁਰੂ ਘਰ ਦੇ ਵਿੱਚ ਲਿਜਾਇਆ ਜਾਏਗਾ।
ਸੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜੋ ਨਗਰ ਕੀਰਤਨ ਆਰੰਭ ਕੀਤਾ ਗਿਆ ਸੀ, ਦੁਬਾਰਾ ਫੇਰ ਤੋਂ ਗੁਰੂ ਨਾਨਕ ਦਰਬਾਰ ਸਰੀ ਦੇ ਵਿੱਚ ਜਿਹੜਾ ਗੁਰੂ ਘਰ ਦੇ ਵਿੱਚ ਪਾਲਕੀ ਸਾਹਿਬ ਪਹੁੰਚ ਚੁੱਕੇ ਨੇ। ਬਹੁਤ ਹੀ ਸੁੰਦਰ ਪਾਲਕੀ ਜਿਹੜੀ ਸਜਾਈ ਗਈ ਆ, ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ। ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਦੀ ਜੋ ਪਾਲਕੀ ਸਾਹਿਬ ਹੈ ਤੇ ਅੱਜ ਦਾ ਜੋ ਨਗਰ ਕੀਰਤਨ ਸਰੀ ਤੋਂ ਗੁਰਦੁਆਰਾ ਨਾਨਕ ਦਰਬਾਰ ਤੋਂ ਜਿਹੜਾ ਆਰੰਭ ਹੋਇਆ ਸੀ, ਬਹੁਤ ਚੜ੍ਹਦੀ ਕਲਾ ਦੇ ਵਿੱਚ ਸਿੱਖ ਸ਼ਸਤਰ ਵਿੱਦਿਆ ਦਾ ਸੁਮੇਲ ਵਿੱਚ ਦੇਖਦੇ ਹੋਏ, ਸਿੰਘਾਂ ਦੇ ਜੰਗਜੂ ਕਲਾ ਦੇ ਪ੍ਰਦਰਸ਼ਨ ਕਰਦੇ ਹੋਏ ਜਿਹੜਾ ਨਗਰ ਕੀਰਤਨ ਆ ਸਮਾਪਤ ਹੋ ਰਿਹਾ।
ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਪਾਰ ਹੋਏ ਸਭ ਮਿਲਾਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸਰਦਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਚਤਰ ਚੁਲੇਗਾ ਸੀਸ ਪਰ ਬੜੀ ਕਰੇਗੀ ਮੌਜ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ ਸੀਸ, ਸੋ ਹਮਰੀ ਰੱਖਿਆ ਕਰੇ ਗੁਰੂ ਕਲਗੀ ਧਰ ਸੋ ਹਮਰੀ ਰੱਖਿਆ ਕਰੇ ਗੁਰੂ ਕਲਗੀ ਧਰ। ਬੋਲੇ।
ਆਰਾਮ ਨਾਲ, ਆਰਾਮ ਨਾਲ, ਹੌਲੀ ਹੌਲੀ ਹੌਲੀ, ਅਜੇ ਪਿੱਛੇ ਕਰ ਰਹੇ ਆ। ਜੋਰ ਲਾ, ਵਜਾ ਜਾ, ਪਿੱਛੇ ਪਿੱਛੇ ਜਾ, ਪਿੱਛੇ ਉਹਨਾਂ ਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਗਰ ਕੀਰਤਨ ਦੇ ਵਿੱਚ ਸ਼ਾਸਤਰ ਵਿੱਦਿਆ ਦੇ ਜੌਹਰ ਦਿਖਾਏ ਜਾ ਰਹੇ ਆ। ਅ, ਅੱਜ ਦੇ ਦਿਹਾੜੇ ਨੂੰ ਨਗਰ ਕੀਰਤਨ ਸਜਾਏ ਗਏ ਆ, ਇੱਥੇ ਮੀਰੀ ਪੀਰੀ ਦਿਵਸ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ?
ਅੱਜ ਮੀਰੀ ਪੀਰੀ ਦਿਵਸ ਗੁਰੂ ਸਾਹਿਬ ਨੇ ਸੰਤ ਤੇ ਸਿਪਾਹੀ ਬਣਾਇਆ ਤੇ ਜਿੱਥੇ ਆਪਾਂ ਨਾਮ ਜਪਣਾ ਉੱਥੇ ਸ਼ਾਸਤਰ ਵਿੱਦਿਆ ਜਿਹੜੀ ਆ ਉਹ ਜ਼ਰੂਰੀ ਆ। ਸੋ ਜਿਹੜੇ ਗੁਰੂ ਨਾਨਕ ਸਿੰਘ ਗੁਰਦੁਆਰਾ ਸਰੀ ਤੋਂ ਜਿਹੜਾ ਨਗਰ ਕੀਰਤਨ ਹਰ ਸਾਲ ਮੀਰੀ ਪੀਰੀ ਦਾ ਨਿਕਲਦਾ ਤੇ ਉਹਦੇ ਵਿੱਚ ਜਿਹੜੀ ਸ਼ਾਸਤਰ ਵਿੱਦਿਆ ਦਾ ਜਿਹੜਾ ਨਾਲ ਨਾਲ ਅਖਾੜਾ ਲੱਗਦਾ, ਤੇ ਫਲੋਟ ਜਿਹੜਾ ਆ ਉਹ ਲੱਗਾ ਨਾਲ, ਤੇ ਸਾਰੇ ਬੱਚੇ ਜਿਹੜੇ ਆ ਵੱਖ-ਵੱਖ ਅਖਾੜਿਆਂ ਦੇ ਜਿਹੜਾ ਆ ਉਹ ਸ਼ਾਸਤਰ ਵਿੱਦਿਆ ਕਰ ਰਹੇ ਆ।
ਬਾਬਾ ਜੀ, ਕਿਸ ਤਰ੍ਹਾਂ ਦਾ ਪਿਆਰ ਬੱਚਿਆਂ ਦੇ ਵਿੱਚ ਸ਼ਾਸਤਰ ਵਿੱਦਿਆ ਨੂੰ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਦੇਖਣ ਨੂੰ ਮਿਲਦਾ ਜੀ?
ਸ਼ਾਸਤਰ ਵਿੱਦਿਆ ਇੱਥੇ ਤਿੰਨ ਸਾਲ ਤੋਂ ਬੱਚੇ ਸਿੱਖਣਾ ਸ਼ੁਰੂ ਕਰ ਦਿੰਦੇ ਆ। ਕਾਫੀ ਹੁਣ ਆਪਾਂ ਯੁੱਧ ਕਰਾ ਕੇ ਹਟੇ ਸੀ, ਜਿਹਦੇ 'ਚ ਇੱਕ ਇੱਕ ਬੱਚਾ ਪੰਜਾਂ ਪੰਜਾਂ ਨਾਲ ਫਾਈਟ ਕੀਤੀ। ਸੋ ਪਿਆਰ ਕਾਫੀ ਆ ਬੱਚਿਆਂ ਦਾ। ਬਾਕੀ ਪੰਜਾਬ ਦੀ ਧਰਤੀ ਦਾ, ਪੰਜਾਬ ਦਾ ਪਾਣੀ ਥੋੜਾ ਅਲੱਗ ਆ, ਇੱਥੇ ਦਾ ਫਰਕ ਹੈਗਾ ਹਨਾ, ਪਰ ਕੋਈ ਨਹੀਂ, ਗੁਰੂ ਸਾਹਿਬ ਨੇ ਜਿੱਥੇ ਰੱਖਿਆ ਉੱਥੇ ਵੀ ਸਿੱਖ ਚੜ੍ਹਦੀ ਕਲਾ 'ਚ। ਇੱਥੇ ਬਹੁਤ ਵਧੀਆ ਬੱਚੇ ਕਰਦੇ ਆ।
ਜਿਸ ਤਰ੍ਹਾਂ ਮੰਨਿਆ ਜਾਂਦਾ ਕਿ ਸੇਫਟੀ ਨੂੰ ਕਾਫੀ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਧਰਤੀ ਦੇ ਉੱਤੇ ਜੀ।
ਹਾਂ, ਇੱਥੇ ਸੇਫਟੀ ਪਹਿਲਾਂ, ਆਪਾਂ ਨੂੰ ਸੇਫਟੀ ਇੱਥੇ ਜ਼ਰੂਰੀ ਰੱਖਣੀ ਪਊਗੀ ਤੇ ਲੱਗ ਜਾਂਦੀ ਮਾੜੀ ਮੋਟੀ ਸੱਟ, ਪਰ ਫੇਰ ਵੀ ਆਪਾਂ ਨੂੰ ਜ਼ਿਆਦਾਤਰ ਸੇਫਟੀ ਦਾ ਖਿਆਲ ਰੱਖਣਾ ਪੈਂਦਾ, ਕਿਉਂਕਿ ਇੱਥੇ ਪਹਿਲਾਂ ਸਭ ਤੋਂ ਜ਼ਰੂਰੀ ਸੇਫਟੀ ਆ, ਨਹੀਂ ਤਾਂ ਵੱਡੀ ਟਰਬਲ ਆ ਸਕਦੀ ਆ।
ਜੀ, ਕਿੰਨੇ ਕੁ ਬੱਚੇ ਨੇ ਜਿਹੜੇ ਹੁਣ ਇੱਥੇ ਤੁਹਾਡੇ ਕੋਲ ਸਿੱਖ ਰਹੇ ਨੇ ਸ਼ਾਸਤਰ ਵਿੱਦਿਆ ਜੀ?
ਅੱਜ ਜਿਹੜੇ ਸਵੇਰੇ ਸਲਾਮੀ ਦਿੱਤੀ ਉਹ ਪੰਜਾਹ ਬੱਚਿਆਂ ਨੇ ਦਿੱਤੀ, ਉਹਦਾ ਤਕਰੀਬਨ ਇੱਥੇ ਡੇਢ ਸੌ ਬੱਚਾ ਆਏਗਾ ਵੱਖ-ਵੱਖ ਅਖਾੜਿਆਂ 'ਚ।
ਜੀ, ਤੇ ਸੰਗਤ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਆਪਣੇ ਵਿਸਾਖੀ
ਹਾਂਜੀ, ਇਹ ਸੰਗਤ ਦੇ ਵਿੱਚ ਬਹੁਤ ਹੁੰਦਾ। ਅਸੀਂ ਬਾਹਰਲੇ ਸਟੇਟਾਂ 'ਚ ਵੀ ਜਾਂਦੇ, ਉੱਥੇ ਵੀ ਸੰਗਤ ਬਹੁਤ ਇੱਥੋਂ ਸਰੀ ਤੋਂ ਜਾਂਦੀ ਆ।
ਜੀ।
ਹੁਣ ਸਰੀ 'ਚ ਆਈ ਹੁੰਦੀ ਆ। ਹੁਣ ਇੱਥੇ ਜਿਹੜਾ ਸਭ ਤੋਂ ਵੱਡਾ ਨਗਰ ਕੀਰਤਨ ਦਸ਼ਮੇਸ਼ ਦਵਾਰ ਨਿਕਲਦਾ, ਉੱਥੇ ਐਤਕੀ ਛੇ ਲੱਖ ਬੰਦਾ ਇਕੱਠਾ ਹੋਇਆ ਸੀ ਲਗਭਗ।
ਅੱਜ ਲੱਗ ਨਹੀਂ ਰਿਹਾ ਵੀ ਆਪਾਂ ਪੰਜਾਬ ਤੋਂ ਬਾਹਰ ਤੁਰੇ ਫਿਰਦੇ ਹਾਂ ਜੀ।
ਹਾਂ, ਨਹੀਂ, ਬਿਲਕੁਲ ਪੰਜਾਬ ਹੀ ਆ, ਪੰਜਾਬ ਵਾਲੀ ਧਰਤੀ ਆ, ਪੰਜਾਬ ਵਾਲਾ ਸਾਰਾ ਪੰਜਾਬ ਹੀ ਖੜਾ। ਹਾਂਜੀ,
ਆਪਣੇ ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਕਹਿਣ ਦਾ ਤਾਂ ਜਿਹੜਾ ਮੇਨ ਆ ਉਹ ਇਹ ਆ ਵੀ ਆਪਾਂ ਦੁਬਿਧਾ ਤੋਂ ਉੱਪਰ ਉੱਠ ਕੇ ਸਿੱਖ ਇਕੱਠੇ ਹੋਈਏ। ਸਭ ਤੋਂ ਮੇਨ ਕੰਮ ਤਾਂ ਇਹ ਆ। ਅਸੀਂ ਨਿੱਕੇ ਨਿੱਕੇ ਧੜਿਆਂ ਨੂੰ ਜ਼ਿਆਦਾ ਤਰਜੀਹ ਦਿੰਦੇ ਹਾਂ, ਅਸੀਂ ਗੁਰੂ ਸਾਹਿਬ ਨੂੰ ਤਰਜੀਹ ਨਹੀਂ ਦਿੰਦੇ। ਜੇ ਅਸੀਂ ਗੁਰੂ ਸਾਹਿਬ ਦੇ ਪੁੱਤ ਆ ਤੇ ਸਾਨੂੰ ਸਾਡੇ ਵੱਖ-ਵੱਖ ਵਿਚਾਰ ਹੋ ਸਕਦੇ ਆ, ਪਰ ਸਾਨੂੰ ਇਕੱਠੇ ਹੋਣਾ ਪਊਗਾ। ਕੋਈ ਸਾਂਝੀ ਰਾਏ ਕੱਢ ਕੇ ਸਾਨੂੰ ਇਕੱਠੇ ਚੱਲਣਾ ਪਊਗਾ। ਭਰਾਵਾਂ ਨੂੰ ਭਰਾ ਸਮਝੀਏ ਤੇ ਤਾਂ ਆਪਾਂ ਤਰੱਕੀ ਕਰਾਂਗੇ, ਨਹੀਂ ਤਾਂ ਆਪਾਂ ਦੁਬਿਧਾ ਜਿੱਦਾਂ ਦਾ ਆਪਾਂ ਅੱਜ ਜੋ ਸਾਡੇ ਹਾਲਾਤ ਹੈ, ਸਾਨੂੰ ਇਹ ਨਹੀਂ ਪਤਾ ਲੱਗਣਾ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਨੂੰ ਸਿੱਖੀ ਬਾਰੇ ਨਹੀਂ ਪਤਾ ਲੱਗਣਾ, ਇੰਨਾ ਉਹਨੂੰ ਉਲਝਾ ਦੇਣਾ ਉਹਨਾਂ ਨੇ।
ਬਾਬਾ ਜੀ, ਆਪ ਜੀ ਦੁਆਰਾ ਸ਼ਾਸਤਰ ਵਿੱਦਿਆ ਨਾਲ ਨਾਲ ਹੋਰ ਕਿਹੜੀ ਕਿਹੜੀ ਟ੍ਰੇਨਿੰਗ ਜਿਹੜੀ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਜੀ?
ਆ ਇੱਥੇ ਜਿਹੜੀ ਸ਼ਾਸਤਰ ਵਿੱਦਿਆ, ਇੱਕ ਤਾਂ ਜਿਹੜਾ ਆਪਾਂ ਗੱਤਕਾ ਦੇਖਦੇ ਆ, ਇੱਕ ਆਪਾਂ ਜਿਹੜੀ ਜਿਹੜੀ ਪੁਰਾਤਨ ਯੁੱਧ ਕਲਾ ਉਹਦਾ ਅਭਿਆਸ ਕਰਾਇਆ ਜਾਂਦਾ, ਬਰਛੇ ਮਾਰਨ ਦਾ, ਆਰਚਰੀ ਦਾ, ਘੋੜਿਆਂ ਤੇ ਯੁੱਧ ਕਲਾ, ਘੋੜਿਆਂ ਦੇ ਉੱਤੇ ਘੋੜਿਆਂ ਦੀ ਟ੍ਰੇਨਿੰਗ, ਘੋੜਿਆਂ ਤੇ ਆਰਚਰੀ ਉੱਤੇ, ਤੇ ਇਹਦਾ ਵੱਖ-ਵੱਖ ਜਿਹੜਾ ਸ਼ਾਸਤਰ ਵਿੱਦਿਆ ਨੂੰ ਜਿਹੜਾ ਆਪਾਂ ਕਵਰ ਕਰਦੇ ਆ, ਤੇ ਆਪਾਂ ਦੂਜੀਆਂ ਕਮਿਊਨਿਟੀਆਂ 'ਚ ਜਾ ਕੇ ਵੀ ਉਹ ਚੀਜ਼ ਦਾ ਪ੍ਰਦਰਸ਼ਨ ਕਰਦੇ, ਉਹਨਾਂ ਨਾਲ ਖੇਡਦੇ ਆ।